ਸਹੁਰੇ ਪਰਿਵਾਰ ਤੇ ਤੰਗ ਹੋ ਕੇ 30 ਸਾਲ ਦੇ ਇਕਲੌਤੇ ਪੁੱਤ ਨੇ ਸਪਰੇਅ ਪੀ ਕੇ ਕੀਤੀ ਖੁਦਕੁਸ਼ੀ। ਖੁਦਕੁਸ਼ੀ ਕਰਨ ਸਮੇਂ ਬਣਾਈ ਮ੍ਰਿਤਕ ਨੌਜਵਾਨ ਨੇ ਵੀਡੀਓ। ਪਿਛਲੇ 5 ਸਾਲਾਂ ਤੋਂ ਪਤਨੀ ਅਤੇ ਸੱਸ ਕਰ ਰਹੇ ਸੀ ਮਾਨਸਿਕ ਤੌਰ ਤੇ ਪਰੇਸ਼ਾਨ। ਕੁਝ ਦਿਨ ਪਹਿਲਾਂ ਕੀਤੀ ਜਾ ਰਹੀ ਸੀ 20 ਲੱਖ ਰੁਪਏ ਦੀ ਕੀਤੀ ਜਾ ਰਹੀ ਸੀ ਮੰਗ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਗ੍ਰਿਫਤਾਰੀ ਦੀ ਕੀਤੀ ਜਾ ਰਹੀ ਛਾਪੇਮਾਰੀ। ਪਤੀ ਪਤਨੀ ਦਾ ਰਿਸ਼ਤਾ ਇੱਕ ਬਹੁਤ ਹੀ ਮਜ਼ਬੂਤ ਰਿਸ਼ਤਾ ਹੁੰਦਾ ਹੈ, ਪਰ ਜੇਕਰ ਪਤਨੀ ਆਪਣੀ ਹੀ ਆਪਣੇ ਪਤੀ ਅਤੇ ਉਸ ਦੇ ਪਰਿਵਾਰ ਤੇ ਦਾਜ ਦਹੇਜ ਅਤੇ ਕੁੱਟਮਾਰ ਦੇ ਝੂਠੇ ਮੁਕੱਦਮੇ ਦਰਜ ਕਰਾਉਣ ਲੱਗ ਜਾਵੇ ਤਾਂ ਉਸ ਦਾ ਹੱਸਦਾ ਖੇਡਦਾ ਪਰਿਵਾਰ ਬਰਬਾਦ ਹੋ ਜਾਂਦਾ ਹੈ। ਅਜਿਹਾ ਮਾਮਲਾ ਬਰਨਾਲਾ ਜ਼ਿਲ੍ਹਾ ਦੇ ਪਿੰਡ ਫਤਿਹਗੜ੍ਹ ਛੰਨਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਪਤਨੀ ਨੇ ਆਪਣੀ ਮਾਂ ਦੇ ਪਿੱਛੇ ਲੱਗ ਕੇ ਆਪਣਾ ਹੱਸਦਾ ਖੇਡਦਾ ਪਰਿਵਾਰ ਉਜਾੜ ਲਿਆ। ਪਿੰਡ ਫਤਿਹਗੜ੍ਹ ਛੰਨਾ ਦੇ ਰਹਿਣ ਵਾਲੇ ਗੁਰਦਾਸ ਸਿੰਘ ਪੁੱਤਰ ਬਲੋਰ ਸਿੰਘ, ਜੋ ਘਰ ਦਾ ਇਕਲੌਤਾ ਪੁੱਤ ਸੀ, ਜੋ ਆਪਣੇ ਹਿੱਸੇ ਆਉਂਦੀ 1.5 ਏਕੜ ਦੀ ਜ਼ਮੀਨ ਵਿੱਚ ਖੇਤੀ ਕਰਕੇ ਆਪਣੇ ਪਰਿਵਾਰ ਨਾਲ ਸਹਿਯੋਗ ਕਰਦਾ ਸੀ, ਜਿਸ ਦੇ ਮਾਪਿਆਂ ਵੱਲੋਂ ਆਪਣੇ ਇਕਲੌਤੇ ਪੁੱਤ ਦਾ ਚਾਵਾਂ ਨਾਲ 2015 ਵਿੱਚ ਜ਼ਿਲ੍ਹਾ ਸੰਗਰੂਰ ਦੇ ਪਿੰਡ ਮੀਮਸਾ ਦੀ ਰਹਿਣ ਵਾਲੀ ਨਵਦੀਪ ਕੌਰ ਨਾਲ ਕਰਵਾ ਦਿੱਤਾ। ਪਰ ਵਿਆਹ ਤੋਂ ਕੁਝ ਸਮਾਂ ਬਾਅਦ ਹੀ ਮ੍ਰਿਤਕ ਦੀ ਪਤਨੀ ਅਤੇ ਸੱਸ ਕਾਰਨ ਪਰਿਵਾਰ ਵਿੱਚ ਇਸ ਤਰ੍ਹਾਂ ਕਲੇਸ਼ ਹੋਣ ਲੱਗ ਪਿਆ ਅਤੇ ਵਾਰ-ਵਾਰ ਨਵਦੀਪ ਕੌਰ ਨੂੰ ਆਪਣੀ ਧੀ ਸਮਝਣ ਵਾਲੀ ਗੁਰਦਾਸ ਦੀ ਮਾਂ ਵੱਲੋਂ ਉਸ ਨੂੰ ਸਮਝਾ ਬੁਝਾ ਕੇ ਘਰ ਲੈ ਆਉਂਦੀ। ਪਰ ਆਖਿਰਕਾਰ 2020 ਵਿੱਚ ਦੋਵੇਂ ਅਲੱਗ ਹੋ ਗਏ, ਜਿੱਥੇ ਮ੍ਰਿਤਕ ਦੀ ਪਤਨੀ ਨਵਦੀਪ ਕੌਰ ਨੇ ਆਪਣੇ ਪਤੀ ਗੁਰਦਾਸ ਸਿੰਘ ਅਤੇ ਉਸ ਦੇ ਮਾਤਾ ਪਿਤਾ ਖਿਲਾਫ ਦਾਜ ਦਹੇਜ ਦਾ ਇੱਕ ਝੂਠਾ ਮੁਕੱਦਮਾ ਦਰਜ ਕਰਾ ਦਿੱਤਾ। ਪਰ ਮ੍ਰਿਤਕ ਨੌਜਵਾਨ ਗੁਰਦਾਸ ਸਿੰਘ ਨੇ ਫਿਰ ਵੀ ਆਪਣੇ 8 ਸਾਲ ਦੇ ਪੁੱਤ ਦੀ ਜ਼ਿੰਦਗੀ ਖਰਾਬ ਨਾ ਹੋਣ ਦੇ ਚਲਦਿਆਂ ਆਪਣੀ ਪਤਨੀ ਨਵਦੀਪ ਕੌਰ ਨੂੰ ਘਰ ਵਸਾਉਣ ਲਈ ਸਮਝਾਉਂਦਾ ਰਿਹਾ, ਜਿੱਥੇ ਉਸ ਦੇ ਸਹੁਰਿਆਂ ਵੱਲੋਂ 20 ਲੱਖ ਰੁਪਏ ਦੀ ਮੰਗ ਕਰਕੇ ਉਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ। ਮ੍ਰਿਤਕ ਗੁਰਦਾਸ ਸਿੰਘ ਨੇ ਆਪਣੇ ਤੇ ਹੋਏ ਝੂਠੇ ਮੁਕੱਦਮੇ ਨੂੰ ਦਰਜ ਹੋਣ ਸਮੇਤ ਆਪਣੇ ਪੁੱਤ ਨੂੰ ਅਲੱਗ ਕਰਨ ਦੇ ਚਲਦਿਆਂ ਤੰਗ ਪਰੇਸ਼ਾਨ ਹੋ ਕੇ ਅਖੀਰ ਗੁਰਦਾਸ ਸਿੰਘ ਨੂੰ ਮਜਬੂਰੀ ਨਾਲ ਖੁਦਕੁਸ਼ੀ ਦਾ ਰਾਹ ਅਪਣਾਉਣਾ ਪਿਆ, ਜਿੱਥੇ ਉਸਨੇ ਆਪਣੇ ਘਰ ਦੇ ਵਿੱਚ ਹੀ ਤਾਰਾ ਚਿੰਨ੍ਹ ਸਪਰੇਅ ਤਾਰਾ ਚਿੰਨ੍ਹ ਪੀ ਕੇ ਖੁਦਕੁਸ਼ੀ ਕਰ ਲਈ ਅਤੇ ਇੱਕ ਮੌਕੇ ਤੇ ਬਣਾਈ ਹੋਈ ਵੀਡੀਓ ਵਿੱਚ ਆਪਣੀ ਪਤਨੀ ਅਤੇ ਆਪਣੀ ਸੱਸ ਨੂੰ ਆਪਣੀ ਮੌਤ ਦਾ ਜ਼ਿੰਮੇਦਾਰ ਦੱਸਿਆ। ਇਸ ਮੌਕੇ ਮ੍ਰਿਤਕ ਨੌਜਵਾਨ ਗੁਰਦਾਸ ਸਿੰਘ ਦੀ ਮਾਤਾ ਰਣਜੀਤ ਕੌਰ ਅਤੇ ਪਿਤਾ ਬਲੋਰ ਸਿੰਘ ਨੇ ਮੰਗ ਕਰਦੇ ਕਿਹਾ ਕਿ ਸਾਡਾ ਇਕਲੌਤਾ ਪੁੱਤ ਸੀ, ਜੋ ਘਰ ਦਾ ਸੀ ਸਾਰਾ ਕੰਮਕਾਜ ਅਤੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ, ਪਰ ਉਸ ਦੀ ਪਤਨੀ ਨੇ ਆਪਣੀ ਮਾਂ ਦੇ ਪਿੱਛੇ ਲੱਗ ਕੇ ਸਾਰੇ ਘਰ ਦਾ ਉਜਾੜਾ ਕਰ ਲਿਆ ਅਤੇ ਉਹਨਾਂ ਦੇ ਪੁੱਤ ਦੀ ਮੌਤ ਵੀ ਉਹਨਾਂ ਕਾਰਨ ਹੋਈ ਹੈ। ਉਹਨਾਂ ਰੋਂਦੇ ਕੁਰਲਾਉਂਦਿਆਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਕਿਹਾ ਕਿ ਉਹਨਾਂ ਦੇ ਇਕਲੌਤੇ ਪੁੱਤ ਦੀ ਤਾਂ ਮੌਤ ਹੋ ਗਈ, ਪਰ ਉਸ ਦੀ ਆਖਰੀ ਨਿਸ਼ਾਨੀ 8 ਸਾਲ ਦੇ ਮਾਸੂਮ ਪੋਤੇ ਦੀ ਵੀ ਜ਼ਿੰਦਗੀ ਬਰਬਾਦ ਹੋ ਰਹੀ ਹੈ। ਦੋਵੇਂ ਮਾਵਾਂ ਧੀਆਂ ਉਹਨਾਂ ਦੇ ਤਾਰਾ ਚਿੰਨ੍ਹ ਪੋਤੇ ਤਾਰਾ ਚਿੰਨ੍ਹ ਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਪਹੁੰਚਾ ਦੇਣ। ਪੀੜਤ ਮਾਪਿਆਂ ਨੇ ਇਨਸਾਫ ਦੀ ਗੁਹਾਰ ਲਾਉਂਦੇ ਕਿਹਾ ਕਿ ਉਹਨਾਂ ਦੇ ਪੁੱਤ ਦੇ ਮੌਤ ਦੇ ਜ਼ਿੰਮੇਦਾਰ ਮਾਵਾਂ ਧੀਆਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਕੇ ਦੋਵਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ ਅਤੇ ਉਹਨਾਂ ਦਾ ਇਕਲੌਤਾ ਪੋਤੇ ਨੂੰ ਦਵਾਇਆ ਜਾਵੇ ਤਾਂ ਜੋ ਆਪਣੀ ਬਾਕੀ ਰਹਿੰਦੀ ਜ਼ਿੰਦਗੀ ਆਪਣੇ ਪੋਤੇ ਦੇ ਸਹਾਰੇ ਦਾ ਗੁਜ਼ਾਰਾ ਕਰ ਸਕਣ। ਇਸ ਮਾਮਲੇ ਸਬੰਧੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦੇ ਜ਼ਿਲ੍ਹਾ ਆਗੂ ਬਲੋਰ ਸਿੰਘ ਛੰਨਾ ਨੇ ਪੀੜਤ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ, ਉੱਥੇ ਪਰਿਵਾਰ ਨਾਲ ਧੱਕਾ ਕਰਨ ਵਾਲੀਆਂ ਮਾਵਾਂ ਧੀਆਂ ਖਿਲਾਫ ਕਾਨੂੰਨੀ ਕਾਰਵਾਈ ਕਰਨ ਅਤੇ ਜਲਦ ਗ੍ਰਿਫਤਾਰੀ ਦੀ ਮੰਗ ਕਰਦੇ ਕਿਹਾ ਕਿ ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਕਿਸਾਨ ਜਥੇਬੰਦੀ ਪਰਿਵਾਰ ਨਾਲ ਖੜੀ ਹੈ। ਪੁਲਿਸ ਪ੍ਰਸ਼ਾਸਨ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਕਾਨੂੰਨੀ ਕਾਰਵਾਈ ਕਰੇ ਤਾਂ ਜੋ ਪਰਿਵਾਰ ਨੂੰ ਇਨਸਾਫ ਮਿਲ ਸਕੇ।
ਮੰਦਭਾਗੀ ਘਟਨਾ ਜੀ, ਮੇਰਾ ਇਕੱਲਾ ਹੀ ਬੇਟਾ ਸੀਗਾ।
ਉਹੀ ਦੁਨੀਆ ਤੋਂ ਚਲਿਆ ਗਿਆ। ਮੇਰੀ ਤਾਂ ਆਹੀ ਮੰਗ ਹੈ ਵੀ ਮੈਨੂੰ ਮੇਰਾ ਪੋਤਾ ਮਿਲ ਜੇ, ਸਾਡੀ ਆਤਮਾ ਠੰਡੀ ਹੋ ਜੇ, ਮੇਰੇ ਪੋਤਾ ਮਿਲ ਗਿਆ। ਮੈਂ ਨੂੰਹ ਨੂੰ ਧੀ ਬਣਾਇਆ ਸੀ, ਪਰ ਉਹ ਬਣੀ ਨਹੀਂ ਮੇਰੀ ਧੀ। ਉਹਨੇ ਮੈਨੂੰ ਮੰਮੀ ਨਹੀਂ ਕਹਿ ਕੇ ਦਿੱਤਾ, ਮੈਂ ਉਹਨੂੰ ਪੁੱਤ ਪੁੱਤ ਕਰਦੀ ਤੀ, ਮੈਨੂੰ ਮੰਮੀ ਉਹਨੇ ਇੱਕ ਦਿਨ ਨਹੀਂ ਕਹਿ ਕੇ ਦੇਖਿਆ। ਮੇਰੀ ਤਾਂ ਆਹੀ ਮੰਗ ਹੈ ਬਸ, ਸਾਡਾ ਘਰ ਲੁੱਟਿਆ ਪੱਟਿਆ ਗਿਆ, ਇੱਕ ਪੁੱਤ ਤੀ ਮੇਰੇ, ਉਹੀ ਦੁਨੀਆ ਤੋਂ ਚਲਿਆ ਗਿਆ। ਸਾਨੂੰ ਸਾਡਾ ਪੋਤਾ ਮਿਲ ਜੇ, ਆਹੀ ਮੰਗ ਹੈ ਸਾਡੀ। ਝੂਠੇ ਪਰਚੇ ਜੀ ਵਾਧੂ, ਬਸ ਐਵੇਂ ਫਾਲਤੂ ਪਰਚੇ ਕਰਾਏ ਗਏ ਨੇ। ਤਿੰਨ ਪਰਚੇ ਕਰਾਤੇ ਸਾਡੇ, ਸਾਡੇ ਸਾਰੇ ਪਰਿਵਾਰ ਦਾ ਸਾਡਾ ਨਾਂ ਰੱਖਤਾ। ਇਹੀ ਜਿਹੀ ਤਾਂ ਕੋਈ ਕਾਰਨ ਹੈ ਹੀ ਨਹੀਂ ਸੀ। ਵਧੀਆ ਹੱਸਦੀ ਖੇਡਦੀ ਘਰੋਂ ਗਈ ਤੀ, ਉੱਥੇ ਜਾ ਕੇ ਸਾਡੇ ਤੇ ਐਡੇ ਐਡੇ ਇਲਜ਼ਾਮ ਲਾਤੇ ਉਹਨੇ। ਸਾਡੀ ਤਾਂ ਆਹੀ ਮੰਗ ਆ, ਸਾਨੂੰ ਸਾਡਾ ਘਰ ਪੱਟਿਆ ਗਿਆ, ਸਾਡੇ ਕੋਲ ਕੁਛ ਨਹੀਂ ਰਿਹਾ ਹੋਰ, ਜਮਾਂ ਖਾਲੀ ਹੋ ਗਏ। ਸਾਨੂੰ ਆਹੀ ਇੱਕੋ ਹੀ ਸਹਾਰਾ ਸਾਡਾ ਹੁਣ ਸਾਡਾ ਪੋਤਾ ਸਾਡੇ ਕੋਲੇ, ਵੀ ਸਾਡੇ ਕੋਲੇ ਆ ਜੇ। ਉਹਨਾਂ ਤੇ ਗ੍ਰਿਫਤਾਰੀ ਹੋਵੇ ਉਹਨਾਂ ਦੀ, ਜਿਹੜਾ ਉਹਨਾਂ ਨੇ ਪਾਪ ਕਮਾਇਆ, ਮੇਰਾ ਪੁੱਤ ਕਮਾਇਆ ਸੀ ਉਹਨੇ ਵਰਗਾ, ਉਹਨਾਂ ਨੂੰ ਉਹੀ ਸਜ਼ਾ ਮਿਲੇ ਉਹਨਾਂ ਦੀ। ਮੇਰਾ ਪੁੱਤ ਤੜਫਦਾ ਗਿਆ ਦੁਨੀਆ ਤੋਂ। ਸਾਰਾ ਦਿਨ ਮੇਰਾ ਪੁੱਤ ਫੋਨ ਕਰਦਾ ਸੀ ਵੀ ਆ ਜਾ, ਆ ਜਾ, ਕਿਸੇ ਹਿਸਾਬ 'ਚ ਨਹੀਂ ਆਈ। ਪਰ ਉਹਦੀ ਜਿਹੜੀ ਬਹੂ ਦੀ ਮਾਂ ਸੀ, ਉਹ ਕਿਸੇ ਹਿਸਾਬ 'ਚ ਆਉਂਦੀ ਨਹੀਂ ਤੀ। ਮੈਂ ਵੀ ਬਹੁਤ ਹਾੜੇ ਕੱਢੇ, ਚੋਰੀਓਂ ਵੀ ਜਾਂਦੀ ਰਹੀ ਹਾਂ, ਮੈਂ ਮਿਲਦੀ ਰਹੀ ਹਾਂ ਉਹਦੇ ਪੋਤੇ ਨੂੰ ਵੀ ਜੇ ਮੇਰਾ ਪੋਤਾ ਘਰੇ ਆ ਜੇ, ਪਰ ਉਹਨੇ ਕਿਸੇ ਹਿਸਾਬ 'ਚ ਆਈ ਨਹੀਂ। ਉਹ ਆਈ ਨਹੀਂ, ਉਹਨੇ ਕਿਹਾ ਵੀ ਹਾਂ ਮਾਂ ਮੈਂ ਆਊਂਗੀ। ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਮਿਲੇ, ਜਿਹੀ ਜੀ ਮੇਰੇ ਪੁੱਤ ਨੂੰ, ਮੇਰੇ ਪੁੱਤ ਨੂੰ ਤਾਂ ਮੌਤ ਦੀ ਸਜ਼ਾ ਮਿਲ ਗਈ, ਉਹਨਾਂ ਨੂੰ ਜਿਹੀ ਜੀ ਬਣਦੀ ਹੈ ਉਹਨਾਂ ਦੀ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਮੇਰਾ ਪੋਤਾ ਮੇਰਾ ਘਰੇ ਆ ਜੇ, ਮੇਰੀ ਤਾਂ ਆਹੀ ਮੰਗ ਹੈ। ਕੋਈ ਅਸੀਂ ਦਾਜ ਦਹੇਜ ਨਹੀਂ ਮੰਗਦੇ ਤੇ ਤੋਂ, ਕੁਛ ਨਹੀਂ ਮੰਗਦੇ ਤੀ, ਸਾਰਾ ਕੁਛ ਲੋਟ ਸੀ ਵਧੀਆ, ਬਸ ਊਂ ਝੂਠੇ ਪਰਚੇ ਕਰਾਏ ਗਏ ਨੇ ਸਾਡੇ ਤੇ। ਫਿਰ 2-4 ਦਿਨ ਹੋ ਗਏ, ਅਸੀਂ ਨੇ ਹੁਣ ਗੱਲ ਵੀ ਤੋਰ ਲਈ ਵੀ ਚੱਲ ਜੇ ਤੂੰ ਨਿਬੜ ਜਾ ਕਿਸੇ ਲੋਟ ਆ। ਸਾਥੋਂ ਉਹਨਾਂ ਨੇ 20 ਲੱਖ ਦੀ ਮੰਗ ਮੰਗ ਲਈ। ਅਸੀਂ ਹੁਣ 1.5 ਕਿੱਲਾ ਸਾਡੇ ਕੋਲ ਵਾਹਣ ਦਾ ਹੈ। ਤੁਸੀਂ ਦੱਸੋ ਵੀ 1.5 ਕਿੱਲੇ ਵਾਲੇ ਵਾਹਣ ਦੇ ਤੇ ਕਹਿੰਦੇ ਅਸੀਂ ਨੇ 20 ਲੱਖ ਰੁਪਏ ਵਿਆਹ ਤੇ ਲਾਇਆ ਤੀ, ਵੀ 1.5 ਕਿੱਲੇ ਤੇ ਕੋਈ 20 ਲੱਖ ਲਾ ਦੂਗਾ ਵਿਆਹ ਤੇ? ਆਪਾਂ ਆਪ ਹੀ ਸਮਝਦਾਰ ਆ ਵੀ ਕੋਈ 20 ਲੱਖ ਕੋਈ ਨਹੀਂ ਲਾ ਸਕਦਾ। ਜੇ ਕੋਈ ਨੇ 20 ਕੁ ਲੱਖ ਲਾਉਣਾ, ਅਗਲਾ 20 ਕਿੱਲੇ ਭਾਲੂਗਾ। ਸਾਡੇ 1.5 ਕਿੱਲੇ ਤੋਂ ਉਹਨਾਂ ਨੇ 20 ਲੱਖ ਕਿਵੇਂ ਲਾਤਾ? ਜਦੋਂ 20 ਲੱਖ ਰੁਪਈਆ ਮੰਗ ਲਿਆ ਮੇਰੇ ਪੁੱਤ ਤੋਂ, ਮੇਰੇ ਪੁੱਤ ਨੇ ਉਹਦੀ ਖੁਦਕੁਸ਼ੀ ਕਰ ਲਈ ਆਪਦੀ, ਉਹਨੇ ਆਪਦਾ ਜੀਵਨ ਲੀਲਾ ਖਤਮ ਕਰ ਲਈ। ਬਸ ਇੰਨਾ ਹਰਖਿਆ ਹੋਇਆ ਸੀ ਉਹ ਵੀ ਮੇਰੇ ਕੋਲੇ ਕੋਈ ਹੱਲ ਨਹੀਂ, ਮੈਂ 20 ਲੱਖ ਕਿੱਥੋਂ ਦੇਊਂਗਾ, 1.5 ਕਿੱਲਾ ਮੇਰੇ ਕੋਲੇ ਵਾਹਣ ਦਾ ਹੈ। ਬਸ ਮੈਂ ਤਾਂ ਮੈਨੂੰ ਮੇਰਾ ਪੋਤਾ ਮਿਲ ਜੇ, ਮੇਰੀ ਆਤਮਾ ਠੰਡੀ ਹੋ ਜੇ। ਵੀਡੀਓ ਬਣਾ ਕੇ ਗਿਆ, ਦੋਨੇ ਮਾਵਾਂ ਧੀਆਂ ਦਾ ਨਾਂ ਲੈ ਕੇ ਗਏ, ਸਹੁਰੇ ਦਾ ਨਾਂ ਨਹੀਂ ਲੈਤਾ। ਸਹੁਰਾ ਵਿੱਚ ਵਿਚਾਰੇ ਆਉਂਦਾ ਨਹੀਂ ਸੀ ਵਿਚਾਰਾ, ਸਹੁਰਾ ਭਗਤ ਬੰਦਾ ਸੀ, ਸਾਲਾ ਵੀ ਭਗਤ ਸੀਗਾ। ਬਸ ਦੋਨੇ ਮਾਵਾਂ ਧੀਆਂ ਤੇ ਕਾਰਵਾਈ ਹੋਵੇ, ਅਸੀਂ ਉਹਨਾਂ ਦੇ ਨਾਂ ਧਰਾਂਗੇ। ਮੇਰਾ ਪੁੱਤ ਵੀ ਧਰ ਕੇ ਗਿਆ ਤੇ ਮੈਂ ਵੀ ਕਹਿੰਦੀ ਹਾਂ, ਮੁੰਡਾ ਵੀਡੀਓ ਬਣਾ ਕੇ ਗਿਆ ਹੈਗਾ। ਤੇ ਬਸ ਆਹੀ ਬੇਨਤੀ, ਮੇਰਾ ਪੋਤਾ ਮਿਲ ਜੇ ਮੈਨੂੰ, ਮੇਰੀ ਆਤਮਾ ਠੰਡੀ ਹੋ ਜੇ। ਓਨਾ ਚਿਰ ਮੇਰੇ ਕਾਲਜੇ ਦੀ ਅੱਗ ਨਹੀਂ ਬੁਝਦੀ ਜਿੰਨਾ ਚਿਰ ਮੇਰਾ ਪੋਤਾ ਨਹੀਂ ਮੈਨੂੰ ਮਿਲਦਾ।
ਸਾਡਾ ਇੱਕੋ ਇੱਕੋ ਸਹਾਰਾ ਰਹਿ ਗਿਆ ਉਹੀ। ਜੇ ਸਾਨੂੰ ਸਾਡਾ ਫਤਿਹ ਮਿਲ ਗਿਆ ਸਾਨੂੰ ਤਾਂ ਸਾਡੀ ਜ਼ਿੰਦਗੀ ਹੈਗੀ ਗਾਹਾਂ, ਨਹੀਂ ਬਸ ਸਾਡੀ ਜ਼ਿੰਦਗੀ ਵੀ ਖਤਮ ਹੈ।
ਇਹਦੇ ਵਿੱਚ ਇੱਕ ਨੌਜਵਾਨ ਜਿਸ ਦਾ ਨਾਂ ਗੁਰਦਾਸ ਸਿੰਘ ਸਨ of Balaur Singh ਸੀ, ਫਤਿਹ ਛੰਨਾ ਦਾ ਸੀਗਾ। ਇਸ ਨੇ 27 ਤਰੀਕ ਨੂੰ ਦਵਾਈ ਪੀ ਲਈ ਸੀ, ਜਿਸ ਕਰਕੇ 28 ਤਰੀਕ ਨੂੰ ਇਹਦੀ ਮੌਤ ਹੋਣ ਉਪਰੰਤ 29 ਤਰੀਕ ਨੂੰ ਥਾਣਾ ਧਨੌਲਾ ਵਿਖੇ 98 ਨੰਬਰ ਮੁਕੱਦਮਾ ਅਧੀਨ ਧਾਰਾ 108, 351(3) ਤੇ 3/5 BNS ਦੇ ਅਧੀਨ ਦਰਜ ਕੀਤਾ ਗਿਆ ਹੈ। ਦਰਜ ਕਰਕੇ ਮੁੱਢਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਇਹ ਮੁਕੱਦਮਾ ਉਸ ਦੀ ਇੱਕ ਪਤਨੀ ਨਵਦੀਪ ਕੌਰ ਉਰਫ ਨਵੀ ਅਤੇ ਉਸ ਦੀ ਸੱਸ ਦਲਜੀਤ ਕੌਰ ਪਤਨੀ ਲక్ష్ਮਣ ਸਿੰਘ ਦੇ ਬਰਖਲਾਫ ਦਰਜ ਹੋਇਆ ਹੈ। ਇਹਨਾਂ ਨੂੰ ਫੜਨ ਲਈ ਰੇਡਾਂ ਕੀਤੀਆਂ ਜਾ ਰਹੀਆਂ ਨੇ। ਜਲਦੀ ਤੋਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਦੀ ਤਕਮੀਲ ਪੂਰੀ ਕੀਤੀ ਜਾਊਗੀ। ਅੱਜ ਵੀ ਇਸ ਵਿੱਚ ਰੇਡ ਕੀਤਾ ਗਿਆ। ਹਾਂ, ਮ੍ਰਿਤਕ ਮਰਨ ਤੋਂ ਪਹਿਲਾਂ, ਦਵਾਈ ਪੀਣ ਤੋਂ ਪਹਿਲਾਂ ਇਸ ਨੇ ਇੱਕ ਵੀਡੀਓ ਵਾਇਰਲ ਕੀਤੀ ਸੀਗੀ, ਜਿਸ ਵੀਡੀਓ ਦੇ ਆਧਾਰ ਤੇ ਹੀ ਇਹ ਮੁਕੱਦਮਾ ਉਹਦੇ ਮੁੰਡੇ ਦੇ ਪਿਓ ਤੇ ਬਿਆਨ ਤੇ ਦਰਜ ਹੋਇਆ ਹੈ।
ਬਲੌਰ ਸਿੰਘ ਛੰਨਾ ਜੀ, ਭਾਰਤੀ ਕਿਸਾਨ ਏਕਤਾ ਉਗਰਾਹਾਂ, ਬਲਾਕ ਪ੍ਰਧਾਨ ਬਰਨਾਲਾ ਜੀ। ਜੋ ਪਿਛਲੇ ਦਿਨਾਂ ਦੇ ਵਿੱਚ ਹੀ ਸਾਡੇ ਪਿੰਡ ਦਾ ਸਾਡਾ ਬੇਟਾ ਗੁਰਦਾਸ ਨੇ ਸਪਰੇਅ ਪੀ ਕੇ, ਜ਼ਹਿਰੀਲੀ ਦਵਾਈ ਪੀ ਕੇ ਆਤਮ ਹੱਤਿਆ ਕੀਤੀ ਹੈ। ਬਹੁਤ ਮਾੜੀ ਗੱਲ ਹੋਈ ਹੈ। ਉਹਦੇ ਇਨਸਾਫ ਲਈ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਮੰਗ ਵੀ ਕੀਤੀ ਜਾ ਰਹੀ ਹੈ ਵੀ ਜਿਹੜੇ ਦੋਸ਼ੀ ਉਹਨਾਂ 'ਤੇ ਪਰਚਾ ਦਰਜ ਹੋਇਆ ਮਾਵਾਂ ਧੀਆਂ 'ਤੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਉਦੋਂ ਪਹਿਲਾਂ ਲਗਾਤਾਰ ਇਹਨਾਂ ਦਾ ਝਗੜਾ ਚੱਲਦਾ ਆ ਰਿਹਾ ਸੀ। ਪੰਚਾਇਤਾਂ ਪਈਆਂ, ਰਿਸ਼ਤੇਦਾਰ ਪਏ, ਜਥੇਬੰਦੀ ਵੀ ਗਈ, ਸੰਗਰੂਰ ਦੀ ਟੀਮ ਵੀ ਗਈ। ਬਹੁਤ ਸਮਝਾਇਆ ਸੀ, ਘਰੇ ਜਾ ਕੇ 4-5 ਘੰਟੇ ਲਾ ਕੇ ਆਏ ਆ ਵੀ ਚੰਗਾ ਹੁੰਦਾ ਆਪਦੇ ਘਰੇ, ਧੀਆਂ ਕਿਸੇ ਦੇ ਘਰੇ ਨਹੀਂ ਸੋਹਣੀਆਂ ਹੁੰਦੀਆਂ ਆਪਦੇ, ਆਖਰ ਨੂੰ ਘਰੇ ਜਾਣਾ ਹੀ ਪੈਂਦਾ ਆਪਦੇ। ਪਰ ਉਹਦੀ ਜਿਹੜੀ ਮਾਤਾ ਸੀ ਉਹ ਨਹੀਂ ਮੰਨੀ, ਉਹ ਕਹਿੰਦੀ ਸੀ ਮੈਂ ਇੱਥੇ ਕੋਠੀ ਪਾ ਕੇ ਰੱਖੂੰਗੀ। ਇਹਨਾਂ ਦੇ ਇੱਕੋ ਹੀ ਬੇਟਾ ਸੀ।